ਖਬਰਦਾਨਿਆ ਪਟਿਆਲਾ ਤੋਂ ਇੱਥੇ 15 ਅਗਸਤ ਆਜ਼ਾਦੀ ਦਿਵਸ ਨੂੰ ਮੁੱਖ ਰਡਿਆ ਹੋਇਆ ਅੱਜ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਦੀ ਅਗਵਾਈ 'ਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬਲੈਕ ਮਾਰਚ ਕੱਢਿਆ ਗਿਆ ਅੱਜ ਤੋਂ ਸਵੇਰੇ ਬਲੈਕ ਮਾਰਚ ਕੱਢਿਆ ਜਾ ਰਿਹਾ ਜੀ ਕੀ ਪਰਪਸ ਹੈ ਇਸ ਚੀਜ਼ ਦਾ ਤੇ ਕਿੰਨੇ ਕੁ ਮਲਾਦ ਦੇ ਵਿੱਚ ਲੈਗ ਮਾਰਦੇ ਨੇ ਤੁਹਾਡਾ ਜੀ ਮਾਨਜੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਨ ਦੇ ਦਿਸ਼ਾ ਨਿਰਦੇਸ਼ ਹੈ ਜਿਵੇਂ ਕਿ ਆਉਣ ਵਾਲੇ ਸਮੇਂ 'ਚ ਆਪਾਨੂੰ ਪਤਾ 15 ਅਗਸਤ ਦੇ ਸੈਲੀਬ੍ਰੇਸ਼ਨਸ ਨੇੜੇ ਆ ਰਹੇ ਤੇ 15 ਅਗਸਤ ਦੇ ਮੁਤਲਕ ਕਈ ਪ੍ਰਕਾਰ ਦੇ ਜਿਹੜੇ ਸਿਕਿਉਰਟੀ ਮੈਅਰ ਆ ਉਹ ਅਸੀਂ ਲੈ ਰਹੇ ਹਾਂ ਉਹਨਾਂ 'ਚੋਂ ਪਬਲਿਕ ਦੇ ਅੰਦਰ ਇੱਕ ਸੈਂਸ ਆਫ ਕੌਨਫੀਡੈਂਸ ਤੇ ਜਿਹੜੇ ਸ਼ਰਾਰਤੀ ਅਤੇ ਦੇਸ਼ ਵਿਰੋਧੀ ਅੰਸਰ ਨੇ ਉਹਨਾਂ ਦੇ ਅੰਦਰ ਇੱਕ ਭੈ ਦੀ ਫੋਆ ਆਪਣਾ ਪੈਦਾ ਕਰਨ ਲਈ ਜਿਹੜਾ ਇਹ ਫਲੈਗ ਮਾਰਚ ਅੱਜ ਐਸਪੀ ਸਿਟੀ ਕੁਲਵਿੰਦਰ ਚੀਮਾ ਡੀਐਸਪੀ ਸਿਟੀ 1 ਸਤਨਾਮ ਸਿੰਘ ਸਿਟੀ 2 ਮਨੋਜ ਗੋਰਸੀ ਤੇ ਇਹਨਾਂ ਦੇ ਐਸਐਚਓ ਸਬੰਧ ਇਹ ਸਾਰੇ ਸ਼ਹਿਰ ਨੂੰ ਅੱਜ ਫਲੈਗ ਮਾਰਚ ਰਾਹੀਂ ਕਵਰ ਕਰਨਗੇ ਤੇ ਇਸ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਸਿਕਿਉਰਿਟੀ ਪ੍ਰੋਗਰਾਮਸ ਆ ਜਿਵੇਂ ਕਲੋਨੀਆਂ ਦੀ ਚੈਕਿੰਗ ਜਾਂ ਯੋਧ ਨਸ਼ੇ ਵਿਰੁੱਧ ਜਿਹੜੇ ਪ੍ਰੋਗਰਾਮ ਆ ਉਹ ਵੀ ਲਗਾਤਾਰ ਜਾਰੀ ਨੇ ਤਾਂ ਕਿ 15 ਅਗਸਤ ਨੂੰ ਬਿਨਾ ਕਿਸੇ ਵਾਰਦਾਤ ਦੇ ਇੱਕ ਬੜੇ ਸੁਚੱਜੇ ਤਰੀਕੇ ਨਾਲ ਅਸੀਂ ਉਹਨੂੰ ਨੇੜੇ ਲਾ ਸਾਂ ਰੂਟ ਵੀ ਰਹੇਗਾ ਇਹਦਾ ਜੇ ਤਾਂ ਸਾਰਾ ਪੁਰਾਣਾ ਸ਼ਹਿਰ ਵੀ ਕਵਰ ਹੋਊਗਾ ਜੀ ਥਾਪਰ ਕਾਲਜ ਦਾ ਏਰੀਆ ਵੀ ਕਵਰ ਹੋਊਗਾ ਤੇ ਸ਼ਹਿਰ ਦੇ ਜਿਹੜੇ ਪੁਰਾਣੇ ਭੀੜੀ ਏਰੀਆ ਉਹ ਵੀ ਇਹਦੇ 'ਚ ਕਵਰ ਹੋਊਗਾ ਹਾਂਜੀ ਆਊਟਰ ਏਰੀਆ ਜੋ ਵੀ ਕਵਰ ਪਬਲਿਕਲੀ ਦੇਖੋ ਪਬਲਿਕਲੀ ਇਹ ਮੈਸੇਜ ਆਜੀ ਕਿ 15 ਅਗਸਤ ਦੇ ਕਿਉਂਕਿ ਆਈਕੋਨਿਕ ਡੇ ਹੁੰਦਾ ਹੈ ਤੇ ਜਿਹੜੀ ਦੇਸ਼ ਵਿਰੋਧੀ ਤਾਕਤਾਂ ਨੇ ਉਹ ਹੋ ਵੀ ਇਸੇ ਫਰਾਕਚ ਹੁੰਦੀਆਂ ਨੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕੇ ਤੇ ਜੇਕਰ ਕੋਈ ਵੀ ਸ਼ਕਤੀ ਵਿਅਕਤੀ ਜਾਂ ਵਸਤੂ ਪਬਲਿਕ ਦੀ ਨਿਗਾਹ 'ਚ ਆਂਦੀ ਹੈ ਜਿਹੜੀ ਕਿ ਬਿਲਕੁਲ ਆਊਟ ਆਫ ਪਲੇਸ ਨਜ਼ਰ ਆਂਦੀ ਹੈ ਤੇ ਉਹਦੇ ਬਾਬਤ 95929 1250 ਜਿਹੜਾ ਪਟਿਆਲਾ ਪੁਲਿਸ ਦਾ ਡੈਡੀਕੇਟਿਡ ਕੰਟਰੋਲ ਰੂਮ ਹੈਗਾ 24 ਘੰਟੇ ਚਾਲੂ ਹੁੰਦਾ ਤੇ ਉਹਦੇ ਤੇ ਸਾਨੂੰ ਇਤਲਾਹ ਦਿੱਤੀ ਜਾਵੇ ਤਾਂ ਕਿ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਕਿਸੇ ਵੀ ਇਹੋ ਜੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਰੋਕ ਸਕਦੇ। ਥੈਂਕ ਯੂ। ਇਸ ਤੋਂ ਇਲਾਵਾ ਇੰਟਰ ਸਟੇਟ ਲਾਕਾ ਬੰਦੀ ਜਿਹੜੇ ਬਾਰਡਰ ਤੇ ਹਰਿਆਣਾ ਬਹੁਤ ਕੁਝ ਦਿਨ ਪਹਿਲਾਂ ਵੀ ਇੰਟਰ ਸਟੇਟ ਮਾਕਾ ਬੰਦੀ ਹੋਈ ਸੀ ਉਹ ਇਸੇ ਆਪਰੇਸ਼ਨ ਸੀ ਲੋਇਆ ਸੀ। ਤੇ ਅੱਗੇ ਵੀ ਇਹ ਇੰਟਰ ਸਟੇਟ ਲਾਕਾ ਬੰਦੀ ਹੋਰ ਵੀ ਅਸੀਂ ਦਾ।